ਪੰਜਾਬ ਕੈਬਨਿਟ ਦੇ ਵਿੱਚ ਵਿਸਥਾਰ ਹੋ ਚੁੱਕਾ ਹੈ। ਦੱਸ ਦਈਏ ਕਿ ਲੁਧਿਆਣੇ ਤੋਂ ਵੀ ਸਾਹਨੇਵਾਲ ਹਲਕੇ ਦੇ ਜਿਹੜੇ ਐਮਐਲਏ ਨੇ Hardeep Singh Mundian ਨੂੰ ਪੰਜਾਬ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾ ਚੁੱਕਾ ਹੈ। ਰਾਜਪਾਲ ਨੇ ਉਹਨਾਂ ਨੂੰ ਅਹੁਦੇ ਦੇ ਭੇਦ ਗੁਪਤ ਰੱਖਣ ਦੀ ਸਹੁੰ ਹੈ ਜਿਹੜੀ ਉਹਨਾਂ ਵੱਲੋਂ ਚੁਕਵਾਈ ਗਈ ਹੈ। ਇਸ ਤੋਂ ਪਹਿਲਾਂ ਹਰਦੀਪ ਮੁੰਡੀਆਂ ਦੇ ਘਰ ਵਿੱਚ ਵਿਆਹ ਵਰਗਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਉਹਨਾਂ ਦੇ ਪਰਿਵਾਰ ਵਿੱਚ ਜਿੱਥੇ ਖੁਸ਼ੀ ਦੀ ਲਹਿਰ ਹੈ, ਉੱਥੇ ਦੂਜੇ ਪਾਸੇ ਵਰਕਰ ਵੀ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ ਵਧਾਈਆਂ ਦੇ ਰਹੇ ਨੇ। ਪਰਿਵਾਰ ਵਿੱਚ ਕਾਫੀ ਖੁਸ਼ੀ ਹੈ। Hardeep Singh Mundian Ludhiana ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਪਹਿਲੇ ਮੰਤਰੀ ਬਣੇ ਨੇ। Ludhiana ਤੋਂ 13 ਐਮਐਲਏ ਹੋਣ ਦੇ ਬਾਵਜੂਦ ਪਹਿਲੇ ਵਿਸਤਾਰ ਦੇ ਵਿੱਚ ਕੋਈ ਵੀ ਮੰਤਰੀ ਦੀ ਚੋਣ ਨਹੀਂ ਹੋਈ ਸੀ, ਪਰ ਖੰਨਾ ਤੋਂ ਅਤੇ ਸਾਹਨੇਵਾਲ ਤੋਂ ਵਿਧਾਇਕਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਗਿਆ। ਇੱਕ ਪਾਸੇ ਜਿੱਥੇ ਵਰਕਰ ਖੁਸ਼ੀ ਮਨਾ ਰਹੇ ਨੇ, ਉੱਥੇ ਦੂਜੇ ਪਾਸੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਵੀ ਇਸ ਤੇ ਖੁਸ਼ੀ ਜ਼ਾਹਰ ਕੀਤੀ ਹੈ। Hardeep Singh Mundian ਦੀ ਬੇਟੀ, ਧਰਮ ਪਤਨੀ ਅਤੇ ਉਹਨਾਂ ਦੀ ਮਾਂ ਨੇ ਜਿੱਥੇ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕੀਤਾ ਹੈ, ਉੱਥੇ ਹੀ ਲੋਕਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ। ਕਿਹਾ ਕਿ ਇਹ ਲੋਕਾਂ ਦਾ ਪਿਆਰ ਹੀ ਹੈ, ਲੋਕਾਂ ਦੇ ਕੰਮ ਹੀ ਅਸੀਂ ਕਰ ਰਹੇ ਹਾਂ, ਜਿਸ ਕਰਕੇ ਉਹਨਾਂ ਦੀ ਇਹ ਚੋਣ ਹੋਈ ਹੈ। ਉਹਨਾਂ ਨੇ ਕਿਹਾ, ਅਸੀਂ ਆਪਣੀ ਖੁਸ਼ੀ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਮਾਤਾ ਜੀ, ਕਿਵੇਂ ਲੱਗਦਾ ਵਾ ਅੱਜ ਪੁੱਤਰ ਪਹਿਲਾਂ ਐਮਐਲਏ, ਹੁਣ ਮੰਤਰੀ, ਕਿਹੋ ਜਿਹਾ ਮਾਹੌਲ ਹੈ ਕਿ ਇਸ ਇੱਕ ਮਾਂ ਲਈ ਇਹ ਕਿਹੋ ਜਿਹਾ ਹੈਗਾ ਵਾ ਸਮੇਂ?
ਮੇਰੇ ਵਾਸਤੇ ਉਹ ਸੱਚੇ ਪਾਤਸ਼ਾਹ ਦਾ ਸ਼ੁਕਰ ਸ਼ੁਕਰ ਸ਼ੁਕਰਗੁਜ਼ਾਰ ਹਾਂ ਮੈਂ, ਜਿਨ੍ਹਾਂ ਨੇ ਇੱਥੋਂ ਤੱਕ ਮੇਰੇ ਬੱਚੇ ਨੂੰ ਪਹੁੰਚਾਇਆ। ਉਹਨਾਂ ਨੇ ਪਹੁੰਚਾਇਆ, ਮਾਲਕ ਦਾ ਹੱਥ ਹੈ। ਤੇ ਭੁੱਲ ਗਈ ਆਪੂ।
ਕੋਈ ਨੀ, ਹਾਂ ਹਾਂ, ਕੋਈ ਨਹੀਂ। ਮੈਂ ਕਿ ਨੇ ਕਿਤੇ ਵਿਸ਼ਵਾਸ ਜਤਾਇਆ, ਪਹਿਲਾਂ ਐਮਐਲਏ ਸਾਹਿਬ ਤੇ ਹੁਣ ਮੰਤਰੀ।
ਹਾਂ, ਮੈਂ ਪਾਰਟੀ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਹਿਲੇ ਐਮਐਲਏ ਸਾਹਿਬ ਬਣਾਇਆ, ਹੁਣ ਮੰਤਰੀ ਬਣਾ ਤਾ।
ਇੱਕ ਮਾਂ ਲਈ ਕਿਹੋ ਜਿਹਾ ਵਕਤ ਹੈ, ਕਿਹੋ ਜਿਹਾ ਲੱਗ ਰਿਹਾ ਵਾ ਮਾਂ ਨੂੰ?
ਮਾਂ ਨੂੰ ਬਹੁਤ ਖੁਸ਼ੀ ਹੈ, ਮਾਂ ਨੂੰ ਤੇ ਕਿਸੇ ਨੂੰ ਬਿਆਨ ਹੀ ਨਹੀਂ ਕਰ ਸਕਦੀ ਮੈਂ, ਜਿੰਨੀ ਮੈਨੂੰ ਖੁਸ਼ੀ ਹੈ। ਕਿਸੇ ਨੂੰ ਬਿਆਨ ਨਹੀਂ ਕਰ ਸਕਦੀ ਮੈਂ, ਉਹ ਤੇ ਮਾਲਕ ਜਾਣਦਾ।
ਜਦੋਂ ਪਤਾ ਲੱਗਿਆ ਕਿਹੋ ਜਿਹਾ, ਮਤਲਬ ਕਿ ਕੀ?
ਪੁੱਛੋ ਹੀ ਨਾ ਤੁਸੀਂ, ਇਹ ਬਹੁਤ ਖੁਸ਼ੀ ਹੈ ਮੈਨੂੰ।
ਜਦੋਂ ਪਤਾ ਲੱਗਿਆ ਕਿੱਦਾਂ, ਮਤਲਬ ਕਿ ਜਦੋਂ ਪਤਾ ਲੱਗਿਆ ਕੀ ਹੋਇਆ, ਕੀ ਕੀ ਰਿਐਕਸ਼ਨ ਸੀਗਾ ਤੁਹਾਡਾ ਪਹਿਲਾਂ?
ਉਹ ਜਿੱਦਾਂ ਮਨ ਖਿਲ ਗਿਆ ਨਾ ਸੁਣ ਕੇ, ਮਨ ਖਿਲ ਗਿਆ ਖੁਸ਼ੀ ਦਾ, ਬਹੁਤ ਖੁਸ਼ੀ ਹੋਈ। ਸਾਰਾ ਪਰਿਵਾਰ ਇੱਕ ਦੂਜੇ ਨਾਲ ਖੁਸ਼ ਹੋ ਗਿਆ।
ਜੱਫੀਆਂ ਪਾਉਂਦੇ।
ਹਾਂਜੀ।
ਪਹਿਲੇ।
ਮੈਨੂੰ ਬਹੁਤ ਖੁਸ਼ੀ ਆ। ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਉਹਨਾਂ ਦਾ ਸ਼ੁਕਰ ਕਰਦੀ ਹਾਂ ਕਿ ਉਹਨਾਂ ਦੀ ਦਇਆ ਮਿਹਰ ਨਾਲ ਉਹਨਾਂ ਨੂੰ ਮੌਕਾ ਦਿੱਤਾ ਔਰ ਉਹ ਪਹਿਲਾਂ ਵੀ ਸੇਵਾਦਾਰ ਸੀ ਅਤੇ ਹੁਣ ਵੀ ਸੇਵਾ ਕਰਨਗੇ। ਪਹਿਲਾਂ ਸ਼ੁਰੂ ਤੋਂ ਹੀ ਸੇਵਾ ਕਰਦੇ ਸੀਗੇ ਅਤੇ ਹੁਣ ਮੈਂ ਪਾਰਟੀ ਦਾ ਔਰ ਸਭ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਉਹਨਾਂ ਨੂੰ ਇੱਕ ਦੁਬਾਰਾ ਇੱਕ ਵਾਧਾ ਦੇਖ ਕੇ ਔਰ ਹੋਰ ਵਾਧਾ ਹੋਣ ਵਾਸਤੇ ਅੱਗੇ ਲਿਆਂਦਾ ਏ ਅਤੇ ਬਾਬਾ ਜੀ ਉਹਨਾਂ 'ਤੇ ਕਿਰਪਾ ਕਰਨ।
ਲੱਗਦਾ ਵਾ ਕਿ ਪਾਰਟੀ ਨੇ ਪਹਿਲਾਂ ਐਮਐਲਏ ਬਣਾਇਆ ਤੇ ਹੁਣ ਮੰਤਰੀ ਬਣਾ ਰਹੇ ਨੇ, ਤੇ ਕਿਤੇ ਨਾ ਕਿਤੇ ਪਾਰਟੀ ਨੇ ਇਹਨਾਂ ਦੀ ਮਿਹਨਤ ਨੂੰ ਦੇਖਿਆ, ਮੱਦੇਨਜ਼ਰ ਰੱਖਦੇ ਹੋਏ।
ਹਾਂ, ਇਹ ਤਾਂ ਹੋ ਸਕਦਾ ਹੈ ਕਿ ਪਾਰਟੀ ਨੂੰ ਕੁਛ ਚੰਗਾ ਲੱਗਾ ਜਾਂ ਕੁਛ ਦੇਖਿਆ ਤਾਂ ਹੀ ਉਹਨਾਂ ਨੇ ਇਸ ਸੇਵਾ ਦਿੱਤੀ ਹੈ।
ਠੀਕ ਹੈ, ਸਕੇ ਹੋ।
ਨਹੀਂ, ਜਦੋਂ ਦੇ ਉਹ MLA ਬਣੇ ਆ, ਬਟ ਉਹਨਾਂ ਨੂੰ ਫੈਮਿਲੀ ਲਈ ਤਾਂ ਟਾਈਮ ਹੀ ਨਹੀਂ ਹੈ। ਹਰ ਟਾਈਮ ਉਹ ਬਿਜ਼ੀ ਹੈ, ਕਿਉਂਕਿ ਉਹ ਪਾਰਟੀ ਦੀ ਸੇਵਾ ਕਰਕੇ ਜ਼ਿਆਦਾ ਖੁਸ਼ ਆ ਔਰ ਬੱਚਿਆਂ ਨੂੰ, ਫੈਮਿਲੀ ਨੂੰ ਇੰਨਾ ਟਾਈਮ ਨਹੀਂ ਦੇ ਪਾ ਰਹੇ। ਚਲੋ ਕੋਈ ਗੱਲ ਨਹੀਂ, ਕਿਉਂਕਿ ਉਹ ਤਾਂ ਪਾਰਟੀ ਲਈ ਸੇਵਾ ਮਿਲੀ ਆ ਤਾਂ ਸੇਵਾ ਹੀ ਕਰਨੀ ਚਾਹੀਦੀ ਹੈ।
ਲੱਗਦਾ ਵਾ ਕਿ ਹੁਣ ਇਸ ਸੇਵਾ 'ਚ ਹੁਣ ਵਾਧਾ ਹੋਣ ਜਾ ਰਿਹਾ ਵਾ। ਕਿੱਥੇ ਪਹਿਲਾਂ ਐਮਐਲਏ ਸੀਗੇ ਤੇ ਇੱਕ ਹਲਕੇ ਨੂੰ ਦੇਖਦੇ ਸੀਗੇ, ਕਿ ਹੁਣ ਮੰਤਰੀ ਬਣਨਗੇ, ਪੂਰੇ ਪੰਜਾਬ ਨੂੰ ਦੇਖਣਾ ਪਊਗਾ ਤੇ ਸਮੇਂ ਤਾਂ ਹੋਰ ਘਟ ਜਾਊਗਾ।
ਹਾਂ, ਜੇ ਪਾਰਟੀ ਨੇ ਉਹਨਾਂ ਨੂੰ ਇਸ ਲਾਇਕ ਸਮਝਿਆ ਹੈ ਤਾਂ ਹਾਂ, ਮੈਂ ਤਾਂ ਇਹੀ ਕਹੂੰਗੀ, ਜੇ ਪਾਰਟੀ ਨੇ ਇਸ ਲਾਇਕ ਸਮਝਿਆ ਹੈ ਤਾਂ ਉਹਨਾਂ ਨੂੰ ਪਾਰਟੀ ਦੇ ਜੋ ਵੀ ਅਹੁਦੇ ਦੇਣ, ਉਹ ਬਾਬਾ ਜੀ ਉਹਨਾਂ ਨੂੰ ਕਰਵਾਉਣ। ਤਾਂ ਇਹੀ ਕਹਿੰਦੀ ਹੋਈ ਮੈਂ ਸ਼ੁਕਰ ਸ਼ੁਕਰ ਕਰਦੀ ਹਾਂ।
ਪਰਿਵਾਰ ਨੂੰ ਭਾਵੇਂ ਟਾਈਮ ਨਾ ਦੇਣ।
ਹਾਂ, ਕੋਈ ਗੱਲ ਨਹੀਂ, ਪਰਿਵਾਰ ਬਾਬਾ ਜੀ ਦੇ ਪਰਿਵਾਰ ਬਣਾਇਆ ਹੈ ਅਤੇ ਬਾਬਾ ਜੀ ਨਾਲ ਖੜ੍ਹੇ ਨੇ, ਉਹਨਾਂ ਨੇ ਸੰਭਾਲ ਕਰਨੀ, ਕਿਉਂਕਿ ਉਹਦਾ ਪਰਿਵਾਰ ਆ, ਉਹੀ ਜਾਣਦਾ ਹੈ।
ਕਹਿਣਾ ਚਾਹੂੰਗਾ।
ਮੈਂ ਬਸ ਪਰਮਾਤਮਾ ਨੂੰ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਪਾਪਾ ਨੂੰ ਇੱਕ ਵਾਰੀ ਫੇਰ ਮੌਕਾ ਦੇ ਰਹੇ ਨੇ ਮੰਤਰੀ ਬਣਨ ਦਾ। ਪਹਿਲਾਂ MLA ਸੀਗੇ, ਹੁਣ ਮੰਤਰੀ ਆ। ਹੁਣ ਪਾਪਾ ਉਸ ਤੋਂ ਵੱਧ ਸੇਵਾ ਕਰਨਗੇ। ਪਹਿਲਾਂ ਵੀ ਕਰਦੇ ਸੀਗੇ, ਹੁਣ ਜ਼ਿਆਦਾ ਕਰਿਆ ਕਰਨਗੇ।
ਕਿਹੋ ਜਿਹਾ ਲੱਗ ਰਿਹਾ ਇੱਕ ਬੇਟੀ ਨੂੰ, ਕਿਉਂਕਿ ਬੇਟੀ ਲਈ ਫਾਦਰ ਸਭ ਤੋਂ ਜ਼ਿਆਦਾ ਅਹਿਮ ਹੁੰਦਾ ਵਾ, ਔਰ ਖਾਸ ਤੌਰ ਤੇ ਕੀ ਉਹ ਤੁਹਾਨੂੰ ਪੂਰਾ ਸਮੇਂ ਦੇ ਪਾਉਂਦੇ ਸੀਗੇ?
ਖੁਸ਼ੀ
ਪਹਿਲਾਂ ਤਾਂ ਮੈਂ ਕਹੂੰਗੀ ਕਿ ਪਾਪਾ ਤੋਂ ਟਾਈਮ ਹੀ ਨਹੀਂ ਹੈਗਾ ਫੈਮਿਲੀ ਲਈ। ਉਹ ਸਾਰਾ ਟਾਈਮ ਬਾਹਰ ਹੁੰਦੇ ਨੇ। ਮੈਂ ਜਦੋਂ ਵੀ ਕਾਲ ਕਰਦੀ ਹਾਂ, ਪਾਪਾ ਬਸ ਹਾਲ ਚਾਲ ਪੁੱਛਦੇ ਨੇ, ਪਾਪਾ ਉਹਨਾਂ ਦਾ ਪੁੱਛਦੇ ਨੇ, ਬਸ ਰੋਟੀ ਖਾ ਲਈ, ਉਸ ਤੋਂ ਇਲਾਵਾ ਕੋਈ ਗੱਲ ਨਹੀਂ ਹੁੰਦੀ। ਬਸ ਫਿਰ ਫੋਨ ਕੱਟ ਦਿੰਦੇ ਨੇ। ਬਸ ਇੰਨਾ ਕੁ ਟਾਈਮ ਹੈ ਉਹਨਾਂ ਤੋਂ। ਉਹ ਬਸ ਇਹੀ ਕਹੂੰਗੀ ਕਿ ਬਾਬਾ ਜੀ ਨੇ ਇੱਕ ਵਾਰੀ ਫੇਰ ਮੌਕਾ ਦੇ ਰਹੇ ਨੇ ਮੰਤਰੀ ਦਾ, ਕਿ ਹੋਰ ਸੇਵਾ ਕਰਨਗੇ ਅੱਗੇ। ਪਹਿਲਾਂ ਤਾਂ ਕਰਦੇ ਹੀ ਸੀਗੇ, ਜਦੋਂ ਦੀ ਮੈਂ ਹੋਈ ਹਾਂ ਉਦੋਂ ਦੇ ਪਾਪਾ ਸੇਵਾ ਹੀ ਕਰ ਰਹੇ ਨੇ। ਹੁਣ ਉਸ ਤੋਂ ਵੱਧ ਕੇ ਬਾਬਾ ਜੀ ਨੇ ਸਾਨੂੰ ਰਿਸਪੋਂਸੀਬਿਲਟੀਜ਼ ਦੇ ਦਿੱਤੀ ਨੇ, ਤਾਂ ਹੁਣ ਹੋਰ ਵੀ ਕਰਿਆ ਕਰਨਗੇ।
ਠੀਕ ਹੈ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।